ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome back to my YouTube channel onkar_singh007। ਅੱਜ ਆਪਾਂ ਤੁਹਾਨੂੰ ਦੱਸਾਂਗੇ ਜੰਗੀ ਦੁਮਾਲਾ ਕਿੱਦਾਂ ਬੰਨ੍ਹਦੇ ਆ ਚੰਨ ਤੋੜਾ ਲਗਾ ਕੇ। ਇਸ ਦੁਮਾਲੇ ਦੀ ਲੈਂਥ ਹੈ ਜੀ 8 ਮੀਟਰ। ਪਹਿਲਾਂ ਆਪਾਂ ਬੇਸ ਦੇ ਉੱਪਰ ਉਹਦੀ ਕਵਰ ਕਰ ਲੈਣਾ ਇਦਾਂ ਡਬਲ ਕਰਕੇ, ਤੇ ਅੱਧਾ ਪਾਸਾ ਇੱਧਰ ਨੂੰ ਤਿਰਛਾ ਕਰਕੇ ਲੈ ਆਉਣਾ ਵਾ। ਇਸ ਤੋਂ ਬਾਅਦ ਇੱਦਾਂ ਆਪਾਂ ਲੜ ਘੁਮਾ ਦੇਣਾ ਪਰਲੀ ਸਾਈਡ ਨੂੰ, ਤੇ ਪਿੱਛੋਂ ਦੀ ਇੱਦਾਂ ਲੜ ਆਪਾਂ ਕੱਢ ਕੇ ਲੈ ਆਵਾਂਗੇ। ਇਹਦੇ ਨਾਲ ਕੀ ਆ, ਆਪਣੀ ਜਿਹੜੀ ਦਸਤਾਰ ਦੀ ਗ੍ਰਿਪ ਆ ਉਹ ਜ਼ਿਆਦਾ ਬਣ ਜੂਗੀ। ਹੁਣ ਇੱਧਰਲੀ ਸਾਈਡ ਤੋਂ ਆਪਾਂ ਪਹਿਲਾਂ ਆਪਣਾ ਬੇਸ ਕਵਰ ਕਰਾਂਗੇ ਉੱਪਰੋਂ ਦੀ। ਬੇਸ ਦੇ ਉੱਪਰ ਦੀ ਦੋ ਲੜ ਆਪਾਂ ਲਗਾਵਾਂਗੇ ਵੱਟ ਬਣਾ ਕੇ, ਤੇ ਜਿਹਦੇ ਨਾਲ ਆਪਣਾ ਪੂਰਾ ਦੁਮਾਲਾ ਸਾਹਿਬ ਜਿਹੜਾ ਵੱਟਾਂ ਵਾਲਾ ਹੋ ਜਾਊਗਾ। ਉੱਪਰ ਆਪਾਂ ਬੇਸ ਸ਼ੋਅ ਨਹੀਂ ਕਰਾਂਗੇ, ਉਹਦੇ ਉੱਤੇ ਵੀ ਆਪਾਂ ਵੱਟ ਹੀ ਸ਼ੋਅ ਕਰਾਂਗੇ। ਪਹਿਲਾਂ ਇੱਕ ਪੱਲਾ ਇੱਦਾਂ ਉੱਪਰੋਂ ਦੀ ਘੁਮਾ ਲੈਣਾ ਵਾ ਸੈੱਟ ਕਰਕੇ ਖਿੱਚ ਕੇ, ਜਿਹਦੇ ਨਾਲ ਥੋੜ੍ਹਾ ਜਿਹਾ ਅੰਦਰ ਨੂੰ ਟਾਈਟ ਹੋ ਜਾਵੇ, ਢਿੱਲਾ ਨਾ ਰਵੇ ਬੇਸ। ਤੇ ਇੱਧਰੋਂ ਘੁਮਾ ਕੇ ਬੈਕ ਸਾਈਡ ਤੋਂ ਵੀ ਇੱਦਾਂ ਲਿਆਉਣਾ ਵਾ। ਉਸ ਤੋਂ ਬਾਅਦ ਜਿਹੜਾ ਆਹ ਲੜ ਆ ਤੇ ਇਹਨੂੰ ਆਪਾਂ ਇੱਦਾਂ ਘੁਮਾ ਕੇ ਲਿਆਉਣਾ ਵਾ, ਜਿੱਥੇ ਆਪਣਾ ਪਹਿਲਾਂ ਵੱਟ ਖਤਮ ਹੁੰਦਾ ਉਸ ਤੋਂ ਥੋੜ੍ਹਾ ਨੀਚੇ ਕਰਕੇ ਇਹਦੇ ਵਿੱਚ ਵੀ ਆਪਾਂ ਵੱਟ ਕ੍ਰੀਏਟ ਕਰ ਲੈਣੇ ਆ। ਪਰ ਆਪਾਂ ਲੜ ਇੱਦਾਂ ਲਗਾਉਣਾ ਵਾ ਵੱਟਾਂ ਵਿੱਚ ਇਕੁਅਲ ਕਰਕੇ, ਪਤਾ ਨਾ ਲੱਗੇ ਆਪਾਂ ਦੋ ਲੜ ਉੱਪਰੋਂ ਦੀ ਕੱਢੇ ਹੋਏ ਆ ਬੇਸ ਦੇ ਉੱਪਰੋਂ, ਨਹੀਂ ਤਾਂ ਕਈ ਵਾਰੀ ਉੱਦੀ ਸ਼ੋਅ ਹੁੰਦਾ ਵਾ ਕਿ ਆਪਾਂ ਦੋ ਲੜ ਕੱਢੇ ਹੋਏ ਆ। ਇਹਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ ਵਾ। ਜਿਹੜਾ ਥੋੜ੍ਹਾ ਬਹੁਤਾ ਰਹਿੰਦਾ ਆਪਾਂ ਉਹਨੂੰ ਸੂਈ ਮਾਰ ਕੇ ਸੈੱਟ ਕਰ ਲਾਂਗੇ ਤੇ ਸਾਰੇ ਵੱਟ ਜਿਹੜੇ ਇਕੁਅਲ ਕਰ ਦਾਂਗੇ, ਉਹਦੇ ਨਾਲ ਪਤਾ ਨਹੀਂ ਲੱਗੂਗਾ। ਚੰਗੀ ਤਰ੍ਹਾਂ ਇਹਨੂੰ ਸੈੱਟ ਕਰ ਲੈਣਾ ਵਾ। ਤੁਸੀਂ ਜ਼ਿਆਦਾ ਨੀਚੇ ਨੂੰ ਵੀ ਨਹੀਂ ਲਗਾਉਣਾ, ਨਾ ਜ਼ਿਆਦਾ ਉੱਪਰ ਨੂੰ ਲਗਾਉਣਾ, ਬਿਲਕੁਲ ਸੈਂਟਰ 'ਚ ਆਪਾਂ ਇਹਨੂੰ ਲਗਾਵਾਂਗੇ, ਜਿਹਦੇ ਨਾਲ ਥੱਲੋਂ ਦੀ ਬੇਸ ਆਪਣਾ ਨਿਕਲਦਾ ਵਾ ਮੱਥੇ ਦੇ ਕੋਲੋਂ ਦੀ ਆਪਣੇ, ਉਦੋਂ ਵੀ ਥੋੜ੍ਹਾ ਵਿੱਚ ਨੂੰ ਦਬਾਅ ਪੈ ਜਾਊਗਾ, ਟਾਈਟ ਹੋ ਜਾਊਗਾ। ਬਾਅਦ ਵਿੱਚ ਜਿਹੜਾ ਥੋੜ੍ਹਾ ਬਹੁਤਾ ਰਹਿ ਜਾਊਗਾ ਆਪਾਂ ਉਹਨੂੰ ਸਿਲਾਈ ਮਾਰ ਕੇ ਸੈੱਟ ਕਰ ਲਾਂਗੇ, ਵਿੱਚ ਮਿਕਸ ਕਰ ਦਾਂਗੇ, ਜਿਹਦੇ ਨਾਲ ਪਤਾ ਨਹੀਂ ਲੱਗੂਗਾ ਆਪਾਂ ਦੋ ਲੜ ਲਗਾਏ ਆ ਉੱਪਰੋਂ ਦੀ। ਤੇ ਨੀਚੋਂ ਦੀ ਆਪਾਂ ਲਿਆ ਕੇ ਇਹਨੂੰ ਫੋਲਡ ਕਰਕੇ ਆਪਣੇ ਮੱਥੇ ਦੇ ਕੋਲੋਂ ਦੀ ਆਪਾਂ ਪਹਿਲਾਂ ਚੰਨ ਲਗਾਉਣਾ ਸ਼ੁਰੂ ਕਰਾਂਗੇ, ਕਿਉਂਕਿ ਆਪਾਂ ਚੰਨ ਤੋੜਾ ਲਗਾ ਕੇ ਉੱਪਰੋਂ ਦੀ ਪੱਗ ਵਾਲੇ ਲੜ ਲਗਾਉਣੇ ਆ। ਤੇ ਪਹਿਲਾਂ ਆਪਾਂ ਫਿਰ ਇੱਦਾਂ ਹੀ ਲੜ ਲਗਾਵਾਂਗੇ, ਇਹ ਵਾਲੇ ਚੰਨ ਵਾਲੇ। ਦੋਨੋਂ ਸਾਈਡ ਤੋਂ ਇੱਦਾਂ ਫੋਲਡ ਕਰਕੇ ਤੇ ਜਿਹੜਾ ਬਚਦਾ ਕੱਪੜਾ ਥੱਲੇ ਨੂੰ ਕਰ ਲੈਣਾ ਵਾ, ਜਿਹਦੇ ਜ਼ਿਆਦਾ ਸਾਰੇ ਵੱਟ ਬਣ ਸਕਦੇ ਤੁਹਾਡੇ। ਤੇ ਇੱਦਾਂ ਤੁਸੀਂ ਇਹੀ ਟਿਪਸ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਫੋਲੋ ਕਰਿਓ, ਤੇ ਤੁਸੀਂ ਵੀ ਸੇਮ ਮੇਰੇ ਵਰਗਾ ਦੁਮਾਲਾ ਸਜਾ ਸਕਦੇ ਹੋ ਸੇਮ। ਬਸ ਲੋੜ ਤੁਹਾਨੂੰ ਪ੍ਰੈਕਟਿਸ ਦੀ ਆ। ਤੇ ਵੀਡੀਓ ਧਿਆਨ ਨਾਲ ਦੇਖਿਓ, ਸਕਿੱਪ ਨਾ ਕਰਿਓ ਵਿੱਚ ਵਿੱਚ। ਜੇ ਸਕਿੱਪ ਕੀਤੀ ਤੇ ਤੁਹਾਨੂੰ ਉਹੀ ਜਿਹੜੇ ਮੇਨ ਪੁਆਇੰਟਸ ਆ ਪਤਾ ਨਹੀਂ ਲੱਗਣੇ, ਜਿਹੜੇ ਮੈਂ ਤੁਹਾਨੂੰ ਵਿੱਚ ਵਿੱਚ ਦੱਸੇ ਹੋਏ ਆ। ਹੁਣ ਦੂਜਾ ਲੜ ਆਪਣਾ ਲੱਗ ਗਿਆ ਤੇ ਇੱਦਾਂ ਹੀ ਤੀਜੇ ਨੂੰ ਵੀ ਆਪਾਂ ਫੋਲਡ ਕਰਕੇ ਲੈ ਆਵਾਂਗੇ।
ਬੈਕ ਸਾਈਡ ਤੋਂ ਜਿਹੜੇ ਲੜ ਆਪਾਂ ਨੀਚੇ ਨੂੰ ਨਹੀਂ ਲੈ ਕੇ ਆਣੇ, ਉੱਪਰੋਂ ਦੀ ਕਵਰ ਕਰਕੇ ਉੱਪਰੋਂ ਦੀ ਸੈੱਟ ਕਰਕੇ ਲੈ ਕੇ ਆਣੇ ਆ। ਪਿੱਛੋਂ ਦੀ ਜਿਹੜਾ ਆਪਣਾ ਪੂਰਾ ਬੇਸ ਕਵਰ ਹੋ ਜਾਊਗਾ, ਉਹ ਵੀ ਵੱਟਾਂ ਵਿੱਚ ਆਊਗਾ। ਤੇ ਅੱਗੇ ਵਾਲੀ ਸਾਈਡ ਤੋਂ ਆਪਾਂ ਨੀਚੇ ਲੈ ਕੇ ਆਣੇ ਲੜ, ਜਿੱਦਾਂ ਹੁਣ ਇੱਥੋਂ ਹੀ ਨੀਚੇ ਆ ਗਿਆ ਤੇ ਉੱਪਰੋਂ ਦੀ ਘੁੰਮ ਗਿਆ। ਇੱਦਾਂ ਸੀਕੁਐਂਸ ਵਾਈਜ਼ ਚੱਲਣਾ ਵਾ। ਜਿੱਥੇ ਆਪਾਂ ਪਹਿਲਾਂ ਚੰਨ ਦਾ ਲੜ ਲਗਾਇਆ ਸੀਗਾ, ਉਹ ਬੈਕ ਸਾਈਡ ਤੋਂ ਆਪਾਂ ਆਪਣਾ ਉੱਪਰ ਸੀਗਾ ਤੇ ਆਪਣੇ ਸਿਰ ਦੇ ਵਿੱਚ ਜਿਹੜਾ ਮੱਥੇ ਤੋਂ ਆਪਾਂ ਨੀਚੇ ਆ ਗਿਆ। ਉਸ ਤੋਂ ਬਾਅਦ ਹੌਲੀ ਹੌਲੀ ਕਰਦੇ ਜਿੱਦਾਂ ਆਪਾਂ ਵੱਟ ਬਣਾਉਣੇ ਆ ਤੇ ਬੈਕ ਸਾਈਡ ਤੋਂ ਨੀਚੇ ਹੀ ਜਾਣਾ ਤੇ ਮੋਹਰਲੀ ਸਾਈਡ ਤੋਂ ਆਪਾਂ ਉੱਪਰ ਚਲੇ ਜਾਣਾ, ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਦੇਖਦੇ ਪਏ ਹੋ, ਸੇਮ ਇੱਦਾਂ ਹੀ। ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਚੰਨ ਤੋੜਾ ਇੱਦਾਂ ਲਗਾਉਣਾ ਵਾ, ਵਿੱਚ ਰੱਖ ਕੇ ਸੈਂਟਰ ਦੇ ਵਿੱਚ, ਤੇ ਪਿੱਛੋਂ ਦੀ ਆਪਾਂ ਇੱਦਾਂ ਛੱਡ ਦੇਣਾ ਇੱਕ ਹੱਥ ਨਾਲ ਫੜ ਕੇ। ਇੱਕ ਜਿਹੜਾ ਆਪਣਾ ਡੋਰੀ ਹੋ ਗਈ, ਇਹਦੇ ਉੱਤੋਂ ਦੀ ਕੱਢ ਲੈਣੀ, ਜਿਹਦੇ ਨਾਲ ਇਹ ਥੋੜ੍ਹਾ ਟਿਕ ਜੂਗਾ। ਜਿਹੜੀ ਇਹਦੇ ਵਿੱਚ ਡੋਰੀ ਹੈਗੀ, ਇਹ ਡੋਰੀ ਦੀ ਲੈਂਥ ਹੋਣੀ ਆ ਜੀ 4 ਮੀਟਰ। ਤੇ ਪਹਿਲਾਂ ਆਪਾਂ ਵਿੱਚੋਂ ਹੱਥ ਰੱਖ ਕੇ ਇੱਦਾਂ ਅੱਗੋਂ ਦੀ ਕੱਢ ਲੈਣਾ ਵਾ ਡੋਰੀ ਨੂੰ, ਜਿਹਦੇ ਨਾਲ ਡੋਰੀ ਟਾਈਟ ਕਰ ਦੂਗੀ ਆਪਣੇ ਚੰਨ ਨੂੰ। ਤੇ ਉੱਪਰੋਂ ਦੀ ਆਪਾਂ ਲੜ ਕੱਢਾਂਗੇ, ਉਹਦੇ ਨਾਲ ਹੋਰ ਥੱਲੇ ਨੂੰ ਟਾਈਟ ਹੋ ਜੂਗਾ ਇਹ। ਇੱਦਾਂ ਪਹਿਲਾਂ ਤੁਸੀਂ ਰਫਲੀ ਵਰਕ ਕਰਨਾ ਵਾ, ਉਸ ਤੋਂ ਬਾਅਦ ਆਪਾਂ ਇਹਨੂੰ ਫਿਨਿਸ਼ਿੰਗ ਦੇਵਾਂਗੇ। ਪਹਿਲਾਂ ਤੁਸੀਂ ਇਹਨੂੰ ਇੱਦਾਂ ਟਿਕਾਉਣ ਵਾਸਤੇ ਇੱਦਾਂ ਕਰ ਲੈਣਾ ਵਾ ਤੇ ਬੈਕ ਸਾਈਡ ਤੋਂ ਪਿੱਛੋਂ ਦੀ ਆਪਾਂ ਗੱਠ ਵਾਂਗੂ ਇੱਕ ਵਾਰੀ ਕੱਢ ਲੈਣਾ ਤੇ ਦੋਨਾਂ ਨੂੰ ਅੱਗੇ ਕਰਕੇ ਦੋ ਇੱਧਰੋਂ ਦੀ ਲਾਈਨਾਂ ਕੱਢ ਲਾਂਗੇ। ਤੇ ਇਹਦੇ ਕਾਫੀ ਸਾਰੇ ਡਿਜ਼ਾਈਨ ਹੁੰਦੇ, ਜਿਹੜਾ ਮਰਜ਼ੀ ਆਪਾਂ ਡਿਜ਼ਾਈਨ ਪਾ ਸਕਦੇ ਹਾਂ। ਤੇ ਆਪਾਂ ਇਸ ਦੁਮਾਲੇ ਵਿੱਚ ਸਿੰਪਲ ਜਿਹਾ ਡਿਜ਼ਾਈਨ ਪਾਇਆ, ਜਿਹੜਾ ਸਾਰਿਆਂ ਨੂੰ ਸਮਝ ਲੱਗ ਜਾਵੇ ਇੱਕ ਵਾਰੀ 'ਚ ਹੀ। ਤੇ ਤੁਸੀਂ ਵੀ ਸੇਮ ਇੱਦਾਂ ਦਾ ਦੁਮਾਲਾ ਸਜਾ ਸਕਦੇ ਹੋ ਇੱਕ ਵਾਰੀ ਵੀਡੀਓ ਦੇਖ ਕੇ ਫੁੱਲ। ਤੇ ਤੁਸੀਂ ਦੋਨੋਂ ਸਾਈਡਾਂ ਤੋਂ ਹੁਣ ਡੋਰੀ ਲਿਆਉਣੀ, ਇੱਕ ਲੈਫਟ ਸਾਈਡ ਤੋਂ, ਇੱਕ ਰਾਈਟ ਸਾਈਡ ਤੋਂ, ਤੇ ਇਹਨਾਂ ਦੋਨਾਂ ਨੂੰ ਸਪੇਸ ਦੇ ਕੇ ਥੋੜ੍ਹਾ ਜਿਹਾ ਇੱਦਾਂ ਪਿੱਛੇ ਲਾ ਕੇ ਗੱਠ ਮਾਰ ਦੇਣੀ ਆ। ਜਿਹੜੀ ਤੁਸੀਂ ਗੱਠ ਮਾਰਨੀ, ਨਾ ਜ਼ਿਆਦਾ ਟਾਈਟ ਮਾਰਨੀ ਆ ਤੇ ਨਾ ਜ਼ਿਆਦਾ ਢਿੱਲੀ ਮਾਰਨੀ ਆ, ਕਿਉਂਕਿ ਟਾਈਟ ਮਾਰਨ ਨਾਲ ਜਿਹੜਾ ਆਪਣਾ ਸਿਰ ਘੁੱਟ ਹੋ ਜਾਣਾ ਤੇ ਬਾਅਦ ਵਿੱਚ ਹੈਡੇਕ ਹੋਣ ਲੱਗ ਜਾਂਦੀ ਆ। ਇਸ ਦੁਮਾਲੇ ਦੀ ਜਿਹੜਾ ਬੇਸ ਦੀ ਵੀਡੀਓ ਤੁਹਾਨੂੰ ਚੈਨਲ 'ਤੇ ਮਿਲ ਜੂਗੀ, ਤੁਸੀਂ ਜਾ ਕੇ ਜ਼ਰੂਰ ਦੇਖਿਓ ਪਹਿਲਾਂ, ਉਸ ਤੋਂ ਬਾਅਦ ਤੁਸੀਂ ਦੁਮਾਲਾ ਇੱਦਾਂ ਦਾ ਸਜਾ ਸਕਦੇ ਹੋ। ਵੀਡੀਓ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਚੰਨ ਤੋੜਾ ਲਗਾਉਣ ਤੋਂ ਬਾਅਦ ਆਪਣਾ ਫੇਸ ਤੋਂ ਜਿਹੜਾ ਆਪਾਂ ਦੁਮਾਲਾ ਘੁਮਾਇਆ ਸੀ ਖੋਲ੍ਹ ਕੇ, ਉਹਨੂੰ ਇੱਦਾਂ ਫੜ ਲੈਣਾ ਤੇ ਜਿਹੜੀ ਬੈਕ ਸਾਈਡ ਤੋਂ ਥੋੜ੍ਹੀ ਬਹੁਤੀ ਫਿਨਿਸ਼ਿੰਗ ਕਰਨ ਵਾਲੀ ਰਹਿੰਦੀ, ਉਹਨੂੰ ਕਰ ਲਾਂਗੇ। ਤੇ ਜਿੱਦਾਂ ਹੁਣ ਆਪਣਾ ਚੰਨ ਟੇਢਾ ਹੋਇਆ ਪਿਆ ਤੇ ਆਪਾਂ ਜਦੋਂ ਲੜ ਲਗਾਵਾਂਗੇ ਤੇ ਸਿੱਧਾ ਹੋ ਜਾਣਾ। ਫੋਲਡ ਕਰਕੇ ਅੱਧੇ ਕਣ ਤੋਂ ਆਪਾਂ ਲੜ ਲੈ ਕੇ ਆਵਾਂਗੇ, ਇਹ ਥੋੜ੍ਹਾ ਅੱਧਾ ਅੱਧਾ ਕਵਰ ਕਰਦੇ ਹੋਏ, ਤੇ ਇੱਦਾਂ ਬੈਕ ਸਾਈਡ ਨੂੰ ਕਰਕੇ ਚੰਨ ਦੇ ਕੋਲੋਂ ਦੀ ਆਪਾਂ ਲੜ ਕੱਢ ਲੈਣਾ, ਜਿੱਦਾਂ ਆਪਾਂ ਪੱਗ ਦੇ ਵਿੱਚ ਲੜ ਕੱਢਦੇ ਹੁੰਦੇ ਹਾਂ, ਸੇਮ ਉੱਦਾਂ। ਤੇ ਇੱਦਾਂ ਹੀ ਇੱਧਰ ਨੂੰ ਕਰਕੇ ਆਪਾਂ ਥੱਲੇ ਲਿਆਉਣਾ ਵਾ।
ਦੋਨੋਂ ਸਾਈਡਾਂ ਤੋਂ ਬਰਾਬਰ ਰੱਖਣਾ ਵਾ। ਜਿੱਦਾਂ ਇੱਧਰਲੀ ਸਾਈਡ ਵੱਟ ਪਏ ਆ, ਸੇਮ ਪਰਲੀ ਸਾਈਡ ਵੀ ਇੱਦਾਂ ਹੀ ਵੱਟ ਪੈਣੇ ਚਾਹੀਦੇ ਆ, ਜਿਹਦੇ ਨਾਲ ਆਪਣੇ ਦੋਨੋਂ ਸਾਈਡ ਬਰਾਬਰ ਦਿਖੂਗੀ ਦੁਮਾਲੇ ਦੇ ਵਿੱਚ। ਬਾਅਦ ਵਿੱਚ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ ਵਾ। ਜਿਹੜਾ ਪਹਿਲਾ ਲੜ ਲਗਾਉਣਾ ਹੁੰਦਾ ਆਪਾਂ, ਉਹਨੂੰ ਹੀ ਟਾਈਮ ਲੱਗਦਾ ਵਾ। ਉਹਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਆਪਾਂ ਪਹਿਲਾਂ ਲਗਾ ਲੈਣਾ। ਉਸ ਤੋਂ ਬਾਅਦ ਉੱਪਰ ਦੀ ਉੱਪਰ ਲੜ ਇੱਦਾਂ ਹੀ ਘੁੰਮ ਜਾਂਦੇ ਆ, ਥੋੜ੍ਹੇ ਜਿਹੇ ਵੱਟ ਕ੍ਰੀਏਟ ਕਰਕੇ ਦੋਨੋਂ ਸਾਈਡ ਤੋਂ ਸੈੱਟ ਕਰ ਲੈਣਾ ਚੱਜ ਨਾਲ, ਕਿ ਥੋੜ੍ਹਾ ਮੋਟਾ ਲੜ ਵੀ ਪਿੱਛੇ ਨੂੰ ਨਾ ਰਵੇ। ਉਸ ਤੋਂ ਬਾਅਦ ਹੀ ਆਪਾਂ ਜਿਹੜੇ ਥੋੜ੍ਹੇ ਮੋਟੇ ਆਪਣੇ ਵਾਲ ਬਾਹਰ ਨੂੰ, ਉਹਨਾਂ ਨੂੰ ਅੰਦਰ ਕਰ ਲੈਣਾ ਨਾਲ ਹੀ, ਤੇ ਜਿਹੜੇ ਨਾਲ ਢਿਲਕ ਪਊਗੀ ਆਪਾਂ ਖਿੱਚ ਕੇ ਟਾਈਟ ਕਰ ਸਕਦੇ ਹਾਂ ਬਾਅਦ ਵਿੱਚ ਲੜ ਨੂੰ। ਤੇ ਇਸ ਤੋਂ ਬਾਅਦ ਹੀ ਆਪਾਂ ਹੁਣ ਅੱਗੇ ਦੂਜਾ ਲੜ ਲਗਾਉਂਦੇ ਹਾਂ। ਜਦੋਂ ਤੁਸੀਂ ਤਹਿ ਲਾ ਲੈਂਦੇ ਹੋ ਤੇ ਉਹਦੇ ਨਾਲ ਵਿੱਚ ਆਪ ਹੀ ਵੱਟ ਬਣ ਜਾਂਦੇ ਆ। ਠੀਕ ਹੈ ਜੀ। ਬਾਕੀ ਜਿਹੜੇ ਮਾੜੇ ਮੋਟੇ ਅੰਦਰ ਹੋਏ ਤੇ ਉਹਨਾਂ ਨੂੰ ਸੈੱਟ ਕਰ ਲਓ ਇੱਦਾਂ। ਤੇ ਜਿਹੜੇ ਆਪਾਂ ਦੂਜੀ ਸਾਈਡ ਜਾ ਕੇ ਵੀ ਵੱਟ ਕ੍ਰੀਏਟ ਕਰ ਲੈਣੇ ਆ ਇੱਦਾਂ। ਪਹਿਲੇ ਆਪਾਂ ਪੂਰੇ ਹੱਥ ਵਿੱਚ ਵੱਟ ਖੋਲ੍ਹ ਕੇ ਕ੍ਰੀਏਟ ਕਰ ਲੈਣੇ, ਜਿਹੜੇ ਦੂਜੀ ਸਾਈਡ ਆਪਣੇ ਆਪ ਚੱਲ ਜਾਂਦੇ ਆ। ਤੇ ਉੱਪਰੋਂ ਦੀ ਜਿੱਥੇ ਆਪਣੇ ਵੱਟ ਖਤਮ ਹੁੰਦੇ ਸੀ, ਆਪਾਂ ਉੱਥੇ ਇਹਨਾਂ ਨੂੰ ਲਗਾ ਲਾਂਗੇ। ਮੈਂ ਤੁਹਾਨੂੰ ਦੱਸਿਆ ਸੀ ਜਿੱਦਾਂ ਪਹਿਲਾ ਲੜ ਲਗਾਉਣਾ ਹੀ ਔਖਾ ਹੁੰਦਾ, ਉਸ ਤੋਂ ਬਾਅਦ ਆਪਾਂ ਉੱਪਰ ਦੀ ਉੱਪਰ ਲੜ ਜਲਦੀ ਜਲਦੀ ਲਗਾ ਸਕਦੇ ਹਾਂ। ਤੇ ਸੀਕੁਐਂਸ ਵਾਈਜ਼ ਹੁਣ ਇਹਨੂੰ ਸੈੱਟ ਕਰਕੇ ਇੱਦਾਂ ਲਗਾ ਲਿਆ, ਤੇ ਦੂਜੀ ਸਾਈਡ ਆ ਕੇ ਫਿਰ ਤੋਂ ਆਪਾਂ ਤਹਿ ਲਗਾ ਕੇ ਇੱਦਾਂ ਤੁਰ ਪਾਂਗੇ, ਤੇ ਜਿਹੜੀ ਬੈਕ ਸਾਈਡ ਤੋਂ ਆਪਣੀ ਡੋਰੀ ਦਿਖਦੀ ਆ, ਉਹਨੂੰ ਕਵਰ ਕਰ ਲਾਂਗੇ ਨਾਲ ਦੀ ਨਾਲ ਹੀ। ਦੇਖੋ, ਹੁਣ ਇੱਦਾਂ ਤਹਿ ਲੱਗੀ ਸੀਗੀ, ਮੈਂ ਲੜ ਰੱਖ ਕੇ ਲਿਆਂਦਾ ਉੱਪਰ ਨੂੰ, ਤੇ ਜਿਹੜੇ ਵੱਟ ਆ, ਵੱਟ ਵੀ ਆਪਣੇ ਕ੍ਰੇਟ ਵਿੱਚ ਸੀਗੇ, ਤੇ ਉਹਨਾਂ ਨੂੰ ਸੈੱਟ ਕਰ ਲਿਆ ਮਾੜਾ ਮੋਟਾ ਜਿਹੜਾ ਅੰਦਰ ਬਾਹਰ ਸੀਗੇ। ਬਾਅਦ ਵਿੱਚ ਜਿੱਥੇ ਆਪਣੇ ਵੱਟ ਖਤਮ ਹੁੰਦੇ, ਆਪਾਂ ਉੱਥੇ ਇਹਨੂੰ ਲਗਾ ਦਾਂਗੇ ਲੜ ਨੂੰ। ਤੇ ਇਸ ਤੋਂ ਬਾਅਦ ਆਪਣਾ ਜੀ ਹੁਣ ਲਾਸਟ ਲੜ। ਲਾਸਟ ਲੜ ਦੇ ਵਿੱਚ ਵੀ ਸੇਮ ਆਪਾਂ ਇੱਦਾਂ ਹੀ ਕਰਨਾ ਵਾ। ਤਹਿ ਲਾ ਕੇ ਲੜ ਨੂੰ ਆਪਾਂ ਲੈ ਆਂਦਾ, ਤੇ ਜਿੱਥੇ ਆਪਣੇ ਪਹਿਲਾਂ ਵੱਟ ਖਤਮ ਹੁੰਦੇ ਆ, ਉੱਥੋਂ ਦੀ ਆਪਾਂ ਇਹਨੂੰ ਗੋਲ ਘੁਮਾ ਦਾਂਗੇ ਉੱਪਰੋਂ ਦੀ। ਤੇ ਪਰ ਵੱਟ ਆਪਾਂ ਇਹਦੇ ਵਿੱਚ ਵੀ ਬਣਾਉਣੇ ਆ, ਜਿਹੜੇ ਪਤਾ ਨਾ ਲੱਗੇ ਆਪਾਂ ਲੜ ਕਿੱਥੇ ਖਤਮ ਕੀਤਾ ਆਪਣਾ। ਤੇ ਲੜ ਆਪਣਾ ਆਇਆ ਹੁਣ ਪੂਰਾ ਪੂਰਾ, ਤੇ ਇੱਥੇ ਪਿੱਛੇ ਨੂੰ ਜਾ ਕੇ ਆਪਾਂ ਜਿੱਥੇ ਜਗ੍ਹਾ ਮਿਲਦੀ ਉੱਥੇ ਅੰਦਰ ਕਰ ਦੇਣਾ, ਫਸਾ ਦੇਣਾ। ਪਰ ਫਸਾਉਣਾ ਇੱਦਾਂ ਕਿ ਬਾਅਦ ਵਿੱਚ ਆਪਣਾ ਖੁੱਲ੍ਹੇ ਨਾ, ਟਾਈਟ ਹੀ ਰਹੇ ਦੁਮਾਲਾ ਸਾਰਾ ਦਿਨ ਆਪਣਾ। ਤੇ ਹੁਣ ਜਿਹੜੇ ਮਾੜੇ ਮੋਟੇ ਇੱਧਰੋਂ ਦੀ ਸੈੱਟ ਕਰਨ ਵਾਲਾ ਰਹਿੰਦਾ, ਉਹਨੂੰ ਸੈੱਟ ਕਰ ਲਾਂਗੇ ਦੋਨੋਂ ਸਾਈਡ ਬਰਾਬਰ ਕਰਕੇ। ਜਿੱਥੇ ਥੋੜ੍ਹੀ ਮੋਟੀ ਵੱਟ ਪਾਉਣ ਦੀ ਲੋੜ, ਉੱਥੇ ਵੱਟ ਪਾ ਲਾਂਗੇ ਸੂਈ ਦੇ ਨਾਲ। ਦੋਨੋਂ ਸਾਈਡਾਂ ਤੋਂ ਜਿਹੜੇ ਵੱਟ ਆ ਆਪਾਂ ਇਕੁਅਲ ਕਰ ਲੈਣੇ ਆ ਤੇ ਬਰੀਕ ਕਰ ਦਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ, ਤੇ ਸਬਸਕ੍ਰਾਈਬ ਵੀ ਕਰ ਲਿਆ ਕਰੋ, ਬੈਲ ਆਈਕਨ ਨੂੰ ਜਿਹੜਾ ਹੁੰਦਾ ਪ੍ਰੈਸ ਕਰ ਲਿਆ ਕਰੋ। ਤੁਹਾਨੂੰ ਪਤਾ ਲੱਗ ਜੂਗਾ ਕਿ ਆਪਣੀ ਨਵੀਂ ਵੀਡੀਓ ਕਦੋਂ ਆਈ, ਤੁਸੀਂ ਨਾਲ ਹੀ ਦੇਖ ਸਕਦੇ ਹੋ ਸਾਡੀ ਨਵੀਂ ਵੀਡੀਓ। ਤੇ ਉੱਪਰੋਂ ਜਿਹੜਾ ਦੁਮਾਲਾ ਆਪਣਾ ਹੁਣ ਰਹਿੰਦਾ ਸੈੱਟ ਕਰਨ ਵਾਲਾ, ਉਹਨੂੰ ਥੋੜ੍ਹਾ ਬਹੁਤ ਸੈੱਟ ਕਰਕੇ, ਡੋਰੀ ਮਾੜੀ ਮੋਟੀ ਜਿਹੜੀ ਰਹਿੰਦੀ ਉਹਨੂੰ ਵੀ ਸੈੱਟ ਕਰ ਲਾਂਗੇ ਇੱਦਾਂ। ਜੇ ਇੱਦਾਂ ਹੀ ਤੁਸੀਂ ਹੋਰ ਡਿਜ਼ਾਈਨ ਸਿੱਖਣਾ ਕੋਈ ਚੰਨ ਤੋੜੇ ਵਾਲਾ, ਤੁਸੀਂ ਮੈਨੂੰ ਕਮੈਂਟ ਕਰ ਦਿਓ, ਤੇ ਤੁਹਾਡੇ ਵਾਸਤੇ ਆਪਾਂ ਉਹ ਵੀ ਵੀਡੀਓ ਲੈ ਕੇ ਆਵਾਂਗੇ ਜਲਦੀ। ਅਗਰ ਵੀਡੀਓ ਵਿੱਚ ਕੁਛ ਵੀ ਵਧੀਆ ਲੱਗਿਆ ਤਾਂ ਲਾਈਕ ਕਰਕੇ ਜ਼ਰੂਰ ਜਾਇਓ। ਮਿਲਦੇ ਤੁਹਾਨੂੰ ਕਿਸੇ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।